ਦੇ ਸਾਧਕ ਸਾਹਿਬ ਉਹ ਵੀ ਬਹੁਤ ਦਿਲੋਂ ਆਪਣੀ ਖਾਸ ਦੇਤਾ ਬੰਦ ਕਰਾਓ ਦੇਤਾ ਬੰਦ ਕਰਾਓ ਦੇਤਾ ਬੰਦ ਕਰਾਓ ਦੇਤਾ ਬੰਦ ਕਰਾਓ ਦੇਖੋ ਜੀ ਐ ਸਾਡੇ ਮੰਦਰ ਆ ਤੇ ਇਹਦੇ ਬਿਲਕੁਲ ਕੋਲ ਸ਼ਰਾਬ ਦਾ ਠਿਕਾ ਆ ਤੇ ਸਾਡੇ ਬਿਲਕੁਲ ਨਾਲ ਸਾਡੇ ਸਟਾਰ ਕਲੋਨੀ ਸਾਡੇ ਘਰ ਵਸਦੇ ਨੇ ਇੱਥੇ ਮੀਟ ਦੀ ਰੇੜੀ ਏ ਉੱਥੇ ਵੇਖੋ ਮੱਛੀ ਦੀ ਦੁਕਾਨਾ ਜੀ ਮੱਛੀ ਦੀ ਦੁਕਾਨਾ ਇੱਥੇ ਹੁਣ ਸਟਾਰ ਕਲੋਨੀ ਵਾਲੇ ਨਹੀਂ ਪੂਰੇ ਵੇਰਕੇ ਦੇ ਲੋਕ ਇਕੱਠੇ ਹੋਏ ਨੇ ਠੀਕ ਹੈ ਜੀ ਆਪਾਂ ਇੱਥੇ ਠੇਕਾ ਨਹੀਂ ਚੱਲਣ ਦੇਣਾ ਸਾਡੀਆਂ ਧੀਆਂ ਭੈਣਾਂ ਦਾ ਮਸਲਾ ਆ ਗਿਆ ਹੁਣ ਤੇ ਇੱਜ਼ਤ ਦਾ ਮਸਲਾ ਆ ਗਿਆ ਜੀ ਹੁਣ ਤੇ ਆਹ ਮੰਦਰਾਂ ਦੇ ਖਿਲਵਾਣਾ ਚਾਹੁੰਦੇ ਆ ਸਾਡੇ ਵੇਰਕਾਂ ਵਾਸੀਆਂ ਦਾ ਮਸਲਾ ਵਾ ਅਸੀਂ ਇੱਥੇ ਠੇਕਾ ਨਹੀਂ ਖੁੱਲਣ ਦੇਣਾ ਮੇਰਾ ਨਾਮ ਰਕੇਸ਼ ਕੁਮਾਰ ਆ ਜੀ ਮੈਂ ਵੇਰਕੇ ਦਾ ਵਸਨੀਕ ਆ ਜੀ ਸਾਡੀ ਜਿਹੜੀ ਮੁੱਖ ਮੰਗ ਆ ਜੀ ਉਹ ਇਹ ਆ ਕੇ ਆ ਸਾਹਮਣੇ ਸਾਡੇ ਸਟਾਰ ਐਵੇਨਿਊ ਆ ਆਬਾਦੀ ਕਲੋਨੀ ਆ ਜਿੱਥੇ ਲਗਭਗ ਘਟੋ ਘਟ 200 ਤੋਂ ਵੱਧ ਘਰ ਬਣਿਆ ਆ ਤੇ ਇਹ ਜਿਹੜਾ ਠੇਕਾਵਾ ਸਾਹਮਣੇ ਸ਼ਰਾਬ ਦਾ ਇਹ ਦੇ ਨਾਲ ਹੀ ਮੋੜ ਆ ਜਿੱਥੇ ਤਕਰੀਬਨ ਸੱਤ ਬਸਦੀਆਂ ਨੂੰ ਵੇਰ ਕੇ ਦੀਆਂ ਸੱਤ ਆਬਾਦੀਆਂ ਨੂੰ ਇੱਥੋਂ ਮੁੜ ਕੇ ਸਾਡੇ ਜਿਹੜੇ ਲੜਕੀਆਂ ਭੈਣਾਂ ਪੜਦੀਆਂ ਨੇ ਸਕੂਲਾਂ ਦੇ ਵਿੱਚ ਬੱਚੇ ਪੜਦੇ ਨੇ ਉਹ ਇੱਥੋਂ ਹੀ ਇਹ ਮੁੱਖ ਰਸਤਾ ਹੈ ਯਾਨੀ ਕਿ ਇਹ ਨਾਬਾਦਿਆਂ ਨੂੰ ਜਾਣ ਵਾਸਤੇ ਸਾਡੀ ਜਿਹੜੀ ਮੁਸ਼ਕਲ ਹੋਏ ਆ ਕਿ ਇੱਥੇ ਸ਼ਰਾਬ ਦਾ ਠੇਕਾ ਹੋਣ ਕਰਕੇ ਜਿਹੜੇ ਸ਼ਰਾਬੀ ਵਿਅਕਤੀ ਨੇ ਕੁਛ ਉਹ ਸ਼ਰਾਬ ਦੀਆਂ ਬੋਤਲਾਂ ਲੈ ਕੇ ਕਈ ਵਾਰੀ ਬਾਹਰ ਹੀ ਬੈਠ ਜਾਂਦੇ ਨੇ ਗਲਾਸੀਆਂ ਦੇ ਵਿੱਚ ਪਾ ਕੇ ਸ਼ਰਾਬ ਪੀਂਦੇ ਨੇ ਤੇ ਕਈ ਵਾਰੀ ਸ਼ਰਾਬ ਪੀ ਕੇ ਲੜਦੇ ਵੀ ਨੇ ਹੱਲਾ ਗੁੱਲਾ ਕਰਦੇ ਨੇ ਤੇ ਇਹ ਸ਼ਰਾਬ ਦਾ ਠੇਕਾ ਹੋਣ ਦੇ ਕਾਰਨ ਹੀ ਇੱਥੇ ਨਾਲ ਸ਼ਰਾਬ ਦਾ ਹਾਤਾ ਵੀ ਹੈ ਅਤੇ ਹੋਰ ਵੀ ਕਈ ਮੁਰਗੇ ਦੀਆਂ ਮਸ਼ੀਰੀਆਂ ਕਈ ਦੁਕਾਨਾਂ ਇੱਥੇ ਖੁੱਲ ਗਈਆਂ ਹਨ ਜੋ ਕਿ ਇੱਕ ਦੇ ਬਦਬੂ ਦਾ ਬਹੁਤ ਵੱਡਾ ਕਾਰਨ ਹੈ ਕਿਉਂ ਕਿ ਉੱਥੇ ਬਹੁਤ ਬਦਬੂ ਫੈਲ ਗਈ ਆ ਉਹਨਾਂ ਦੇ ਆ ਮਸ਼ੀਨ ਲਗਾਉਣ ਨਾਲ ਆ ਮੁਰਗੇ ਲਗਾਉਣ ਨਾਲ ਕਿਉਂਕਿ ਉਹ ਸਕ੍ਰੈਬ ਵਗੈਰਾ ਸਾਰੇ ਇੱਥੇ ਸੁੱਟਦੇ ਨੇ ਸਭ ਤੋਂ ਵੱਡਾ ਇਹ ਵੱਡੀ ਗੱਲ ਹੈ ਕਿ ਉਹਦੇ ਨਾਲ ਹੀ ਬਿਲਕੁਲ ਲక్ష్ਮੀ ਨਾਰਾਇਣ ਮੰਦਿਰ ਹੈ ਜੋ ਕਿ ਬਹੁਤ ਹੀ ਪ੍ਰਾਚੀਨ ਤੇ ਇਤਿਹਾਸਕ ਮੰਦਿਰ ਹੈ ਕੁਝ ਕਾਰਨਾ ਕਰਕੇ ਟਰਸਟ ਦਾ ਮੰਦਿਰ ਹੋਣ ਕਰਕੇ ਇਹਦੀ ਕਾਫੀ ਲੰਬੇ ਸਮੇਂ ਤੋਂ ਮਤਲਬ ਕਿ ਮੂਰਤੀ ਸਥਾਪਨਾ ਵਗੈਰਾ ਨਹੀਂ ਹੋ ਸਕੀ ਲੇਕਿਨ ਇਹ ਇਹਦੇ ਉੱਪਰ ਗੁੰਮੜ ਬਣਿਆ ਹੋਇਆ ਹੈ ਇਹਦੇ ਉੱਪਰ ਸਾਈਨ ਬੋਰਡ ਲੱਗਾ ਹੋਇਆ ਹੈ ਮੰਦਰ ਦੀ ਪਵਿੱਤਰਤਾ ਨੂੰ ਆਪਾਂ ਕਾਇਮ ਰੱਖਦੇ ਹੋਏ ਜਿਸ ਤਰ੍ਹਾਂ ਕਿ ਆਪਣੇ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਕਿਸੇ ਵੀ ਧਾਰਮਿਕ ਸਥਾਨ ਤੋਂ ਜਿਹੜਾ ਠੇਕਾ ਜਾਂ ਹਾਤਾ ਜਾਂ ਕੋਈ ਵੀ ਆਪਣਾ ਸਿਕਟਾ ਆਂਦਾ ਕੋਈ ਭਾਵੇਂ ਖੋਖਾ ਹੀ ਹੋਵੇ ਉਹਦੀ ਜਿਹੜੀ ਦੂਰੀ ਆ ਉਹ ਘੱਟੋ-ਘੱਟ 500 ਮੀਟਰ ਤੋਂ ਵੱਧ ਹੋਣੀ ਚਾਹੀਦੀ ਆ ਸੋ ਇਹ ਇਹ ਜਿਹੜੀ ਇੱਕ ਇੱਥੇ ਠੇਕਾ ਹੋਣਾ ਇੱਕ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਵੀ ਇਹ ਮਤਲਬ ਕਿ ਅੰਗੂਠਾ ਦਿਖਾਉਂਦਾ ਹੈ ਉਸ ਦਾ ਚੈਲੰਜ ਕਰਦਾ ਹੈ ਇਹ ਵੀ ਉਹਦੀ ਮਤਲਬ ਕਿ ਅਵੇਲਣਾ ਹੈ ਉਦੀ ਇੱਕ ਮਤਲਬ ਕਿ ਨਾ ਫਰਮਾਨੀ ਹੈ ਜਿਹਨੂੰ ਆਪਾਂ ਕਹਿ ਲੈਂਦੇ ਆ ਕਿ ਇਹਦਾ ਮੈਮੋਰੰਡਮ ਦੇ ਚੁੱਕੇ ਆ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਆ ਸਾਡੇ ਲੋਕਲ ਜਿਹੜੀ ਪੁਲਿਸ ਆ ਐਸਐਚਓ ਵੇਰਕਾ ਨੂੰ ਮੰਗ ਪੱਤਰ ਦੇ ਚੁੱਕੇ ਆ ਔਰ ਸਾਡੇ ਨਾਲ ਹੀ ਸਾਡੇ ਕੌਂਸਲਰ ਸਾਹਿਬ ਖੜੇ ਨੇ ਇਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇ ਚੁੱਕੇ ਆ ਜੀ ਉਹਨਾਂ ਨੂੰ ਵੀ ਅਸੀਂ ਇਹਦੇ ਪ੍ਰਤੀ ਅਗਰਾਹ ਕਰ ਚੁੱਕੇ ਆ ਤੇ ਬਾਕੀ ਇਹ ਆ ਕਿ ਸਾਡੀਆਂ ਜਿਹੜੀ ਦੋ ਹੀ ਮੁੱਖ ਮੰਗਾਂ ਨੇ ਕਿ ਮਤਲਬ ਕਿ ਇਹ ਜਿਹੜਾ ਠੇਕਾ ਵਾ ਇਥੋਂ ਅਸੀਂ ਇੰਨੀ ਕਹਿੰਦੇ ਆ ਕਿ ਇਹਨੂੰ ਠੇਕੇ ਨੂੰ ਕੈਨਸਲ ਕਰੋ ਕਿ ਜੋ ਪੰਜਾਬ ਸਰਕਾਰ ਦੀ ਆਪਣੀ ਨੀਤੀ ਹੈ ਐਕਸਾਈ ਦੀ ਅਸੀਂ ਉਹਦੇ ਵਿੱਚ ਕੋਈ दखਲ ਅੰਦਾਜ਼ੀ ਨਹੀਂ ਕਰਨਾ ਚਾਹੁੰਦੇ ਅਸੀਂ ਕਹਿੰਨੇ ਆ ਕਿ ਸਿਰਫ ਇਹਦੀ ਜਿਹੜੀ ਸ਼ੌਪ ਐ ਦੁਕਾਨ ਐ ਇਹਨੂੰ ਸ਼ਿਫਟ ਕਰ ਦਿੱਤਾ ਜਾਵੇ ਇਹ ਕੋਈ 2-4 ਸੌ ਗਾ ਜੱਗੇ ਜਾਂ ਪਿੱਛੇ ਲਾਇਆ ਜਾਵੇ ਅੱਜ ਅਸੀਂ ਹਰ ਮਹਲੇਰੇ ਵਿੱਚੋਂ ਦੋ-ਦੋ ਵਿਅਕਤੀ ਆਏ ਆ तकरीबन ਵੇਰਕੇ ਦੀ 100-150 200 ਲੋਕ ਇੱਥੇ ਖੜੇ ਨੇ ਤੇ ਕੱਲ ਸਾਡੇ ਨਾਲ ਜੇ ਸਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਇੱਕ ਜਣਾ ਅਸੀਂ ਹੋਰ 20-20 ਜਣੇ ਨਾਲ ਲੈ ਕੇ ਆਵਾਂਗੇ ਅਸੀਂ ਇਸ ਤੋਂ ਬਾਅਦ ਸੀ ਆਪਣਾ ਕਮਿਸ਼ਨਰ ਸਾਹਿਬ ਦੇ ਦਫ਼ਤਰ ਦਾ ਘਨਾਓ ਕਰਾਂਗੇ ਉਸ ਤੋਂ ਬਾਅਦ ਅਸੀਂ ਹਾਈਵੇ ਰੋਕਣ ਦੀ ਕੋਸ਼ਿਸ਼ ਕਰਾਂਗੇ ਔਰ ਜੇ ਸਾਡੀ ਫੇਰ ਵੀ ਨਹੀਂ ਪੈਂਦੀ ਤੇ ਅਸੀਂ ਸੀਐਮ ਹਾਊਸ ਤੱਕ ਵੀ ਜਾ ਕੇ ਆਪਣਾ ਇਹ ਧਰਾਂ ਲਗਾਵਾਂਗੇ ਆਪਣਾ ਇਸ ਅਸੀਂ ਇਹ ਠੇਕਾ ਨਹੀਂ ਖੁੱਲਣ ਦੇਣਾ ਭਾਵੇਂ ਸਾਨੂੰ ਸਾਡੀ ਆਪਣੀ ਜਾਨ ਦੀ ਆਹੂਤੀ ਵੀ ਕਿਉਂ ਨਾ ਦੇਣੀ ਪਵੇ ਸਾਡੇ ਦੇ ਪਰਚੇ ਹੋ ਜਾਣਾ ਭਾਵੇਂ ਸਾਡੀ ਜਾਨ ਚਲੀ ਜਾਵੇ ਅਸੀਂ ਇਹ ਠੇਕਾ ਦੁਕਾਨ ਇਹ ਬੰਦ ਕਰਵਾ ਕੇ ਰਹਿਣਾ ਵਾ ਭਾਵੇਂ ਜੋ ਮਰਜੀ ਕੋ ਜੇ ਹਾਂਜੀ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼ੀ ਰਾਮ ਮੇਰਾ ਨਾਮ ਸ਼ਿਵਾਨੇ ਪਗਤ ਮੈਂ ਸਪੋਕਸਪਰਸਨ ਆਂ ਗਿਆ ਕਾਂਗਰਸ ਵੱਲੋਂ ਪਾਕੀ ਇੱਥੇ ਅੱਜ ਪਾਰਟੀਆਂ ਦਾ ਮੁੱਦਾ ਨਹੀਂ ਹੈ ਨਾ ਨਾ ਹੀ ਅਸੀਂ ਪਾਰਟੀ ਦੀ ਗੱਲ ਕਰਾਂਗੇ ਇਹ ਸਾਡੇ ਸਮਾਜ ਦੀ ਸਾਡੇ ਪਿੰਡ ਦੀ ਗੱਲ ਹੈ ਤੇ ਇਸ ਕਰਕੇ ਜੋ ਸਾਡੇ ਭੈਣ ਭਰਾਵਾਂ ਦਾ ਜੋ ਇਸ ਟਾਈਮ ਫੈਸਲਾ ਹੈਗਾ ਮੈਂ ਉਹਨਾਂ ਦੇ ਨਾਲ ਸਹਿਮਤ ਹਾਂ ਜਿਸ ਵਾਸਤੇ ਤਾਂ ਦੇਖੋ ਜੀ ਚਲੋ ਇਹ ਠੇਕਾ ਜਿਹੜਾ ਖੁੱਲਿਆ ਆ ਜੇ ਤੇ ਨਾਲ ਦੇਖੋ ਇੱਕ ਕਲੋਨੀ ਹੈਗੀ ਪਿੱਛੇ ਕੋ ਮੈਂ ਇਹ ਮੁੱਦਾ ਚੁੱਕਿਆ ਵੀ ਸੀ ਸਰ ਦੇ ਸਾਹਮਣੇ ਜਦੋਂ ਪਿੱਛੇ ਕੋ ਮੀਟਿੰਗ ਹੋਈ ਸੀ ਕਿ ਕਿਉਂਕਿ ਜਦੋਂ ਖੁਠੇਕਾ ਜਿਹੜਾ ਖੁੱਲਿਆ ਜੇ ਨਾ ਲੋਕ ਕੀ ਕਰਦੇ ਨੇ ਛੋਟੇ ਛੋਟੇ ਇਹਨਾਂ ਨੇ ਨੁਕਰਾ ਚ ਠੇਕੇ ਬਣਾ ਲੈਂਦੇ ਨੇ ਬੇਟੀਆਂ ਨੰਗਤੀਆਂ ਵੇ ਦੇਖ ਕੇ ਹੋਰ ਜ਼ਿਆਦਾ ਮਚਲ ਕੇ ਕਹ ਲੋ ਕੀ ਗੰਦ بولਦੇ ਨੇ ਜੋ ਕਿ ਚੀਜ਼ੇ ਚੰਗੀ ਨਹੀਂ ਹੈ ਇੱਕ ਮਤਲਬ ਕਲੋਨੀ ਹੈ ਨਾ ਕਿ ਇਹ ਕੋਈ ਠੇਕਾ ਵਾ ਨਾ ਕਿ ਇਹ ਕੋ ਕਹ ਲੋ ਗੰਦ ਦਾ ਏਰੀਆ ਹੈਗਾ ਵਾ ਆਪਾਂ ਇਹਨੂੰ ਸਮਝਿਆ ਜਾਵੇ ਕਿ ਚਲੋ ਜੋ ਹੋ ਰਿਹਾ ਤੇ ਠੀਕ ਹੈ ਜੀ ਇਸ ਕਰਕੇ ਜੇ ਕਿਸੇ ਨੂੰ ਲੱਗਦਾ ਕਿ ਠੇਕਾ ਖੁੱਲਣਾ ਚਾਹੀਦਾ ਵ ਨਹੀਂ ਹੈ ਕਿ ਤੁਸੀਂ ਠੇਕਾ ਆਪਣੇ ਘਰਾਂ ਦੇ ਬਾਹਰ ਲੈ ਕੇ ਚਲੇ ਜਾਓ ਫਿਰ ਤੁਹਾਨੂੰ ਪਤਾ ਚੱਲੇ ਕਿ ਘਰ ਦੇ ਬਾਹਰ ਠੇਕਾ ਹੋਵੇ ਤੇ ਲੋਕ ਗੰਦ ਪੈ ਰਹੇ ਹੋਵੇ ਤੇ ਸਾਡੀਆਂ ਬੇਟੀਆਂ ਦਾ ਕੀ ਹਾਲ ਹੁੰਦਾ ਵਾ ਕੱਲ ਨੂੰ ਕੋਈ ਵੱਡੀ ਵਾਰਦਾਤ ਹੋਏਗੀ ਫਿਰ ਤੁਸੀਂ ਐਕਸ਼ਨ ਲਵੋਗੇ ਤੁਸੀਂ ਹਮਤਲ ਵੱਡੀ ਵਾਰਦਾਤੀ ਵੇਟ ਕਰ ਰਹੇ ਮੈਂ ਤਾਂ ਇਸ ਚੀਜ਼ ਦਾ ਜਵਾਬ ਦਉ ਪਿੱਛੇ ਜਿਹੜਾ ਸ਼ਰਾਬ ਪੀ ਕੇ ਨਸ਼ਾ ਕਰਕੇ ਪਿੱਛੇ ਕੋਈ ਲੈਡਿਸ ਦਾ ਮਤਲਬ ਇਹਨਾਂ ਨੇ ਕਿਸ ਤਰ੍ਹਾਂ ਘਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਸਲੂਟ ਹੈ ਉਸ ਲੈਡਿਸ ਨੂੰ ਫਿਰ ਵੀ ਉਸਨੇ ਹਿੰਮਤ ਨਹੀਂ ਸੀ ਹਾਰੀ ਆਪਣਾ ਪੂਰਾ ਡਟ ਕੇ ਇਹਨਾਂ ਨਾਲ ਮੁਕਾਬਲਾ ਕਰਕੇ ਆਪਣਾ ਬਚਾਓ ਕੀਤਾ ਸੀ ਮਤਲਬ ਅਸੀਂ ਮੈਂ ਇਹ ਕਹਿਣਾ ਚਾਹਨੀ ਹਾਂ ਚਾਲੀ ਕਾਨੂੰਨ ਨੂੰ ਕਹਿਣਾ ਚਾਹਨੀ ਹਾਂ ਇਹ ਸਮਾ ਇਹ ਕਹਿਣਾ ਚਾਹਨੀ ਹਾਂ ਕਿ ਮਤਲਬ ਤੁਸੀਂ ਦੁਬਾਰਾ ਮਤਲਬ ਉਠੀ ਕਰ ਰਹੇ ਹੋ ਕਿ ਕੋਈ ਵੱਡੀ ਹੋਰ ਵਾਰਦਾਤ ਹੋਵੇ ਸਰਪੰਚ ਜੀ ਬਹੁਤ ਸੁਣੋ ਮੈਂ ਠੇਕੇਵਾਲੋਂ ਵੀ ਇੱਕ ਗੱਲ ਕਵਾਂਗੀ ਕਿ ਮੈਂ ਇਹ ਨਹੀਂ ਕਹਿੰਦੀ ਕਿ ਠੇਕਾ ਬੰਦ ਕੀਤਾ ਜਾਵੇ ਠੇਕਾ ਪਰ ਇੱਥੇ ਬੰਦ ਕੀਤਾ ਜਾਵੇ ਇਸ ਨੂੰ ਕੋਈ ਹੋਰ ਜਗ੍ਹਾ ਦਿੱਤੀ ਜਾਵੇ ਮੈਂ ਇਸ ਜੀ ਨੂੰ ਸਹਿਮਤ ਹਾਂ ਕਿ ਠੇਕਾ ਪੁਰਾਣਾ ਵਾ ਬਟ ਅਸੀਂ ਇਹ ਥੋੜਾ ਕਹਿੰਦੇ ਕਿ ਇੱਥੋਂ ਮਤਲਬ ਠੇਕਾ ਜਿਹੜਾ ਵਾ ਇਹ ਭਾਈ ਬੰਦ ਕਰ ਦੇ ਕੋਈ ਇਹਨੂੰ 2-3 ਕਿਲੋਮੀਟਰ ਦੂਰੀ ਤੇ ਕੋਈ ਜਗ੍ਹਾ ਦਿੱਤੀ ਜਾਵੇ ਉੱਥੇ ਆਪਣਾ ਠੇਕਾ ਜਿੱਥੇ ਵੀ ਕੋਈ ਡਿਵੈਲਪਮੈਂਟ ਨਹੀਂ ਹੈਗੀ ਪਬਲਿਕ ਦੀ ਉੱਥੇ ਜਾ ਕੇ ਇਹਨੂੰ ਠੇਕਾ ਦਿੱਤਾ